ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਿੰਡ ਗਹਿਲ ਬੰਨੀਓਂ ਜੋ ਉਗਰਾਹੀ ਪਿੰਡ 'ਚ ਇਕੱਠੀ ਕੀਤੀ ਜਾ ਰਹੀ ਆ, ਜੋ ਕਿ ਆਪਣੇ ਨਹਿਰ ਦੇ ਪੁਲ ਤੇ ਲੰਗਰ ਲੱਗਦੇ ਆ ਹਰ ਮਾਘੀ ਨੂੰ। ਇਹ ਲੰਗਰ ਲਗਭਗ 40 ਸਾਲ ਤੋਂ ਹੋ ਗਿਆ ਸਮਾਂ ਵੀ ਲੱਗਦੇ ਆ ਰਹੇ ਆ। ਉਦੋਂ ਇੱਥੇ ਜਿਹੜੇ ਧੂਈਆਂ ਤੇ ਬਜ਼ੁਰਗ ਬਹਿੰਦੇ ਸੀ, ਉਹਨਾਂ ਨੇ ਉਪਰਾਲਾ ਕੀਤਾ ਸੀ ਵੀ ਲੋਕ ਜੋ ਸਾਈਕਲਾਂ ਤੇ ਜਾਂ ਤੁਰ ਕੇ ਮਾਘੀ ਦੇ ਮੇਲੇ ਤੇ ਜਾਂਦੇ ਆ ਤੇ ਉਹਨਾਂ ਵਾਸਤੇ ਵੀ ਲੰਗਰ ਦਾ ਉਪਰਾਲਾ ਕੀਤਾ ਜਾਵੇ। ਤਾਂ ਉਹ ਰੀਤ ਨੂੰ ਅਸੀਂ ਪੀੜ੍ਹੀ ਦਰ ਪੀੜ੍ਹੀ ਅੱਗੇ ਵਧਾਉਂਦੇ ਹੋਏ ਅਸੀਂ ਹਰ ਸਾਲ ਦੀ ਤਰ੍ਹਾਂ ਉੱਥੇ ਲੰਗਰ ਲਗਾਉਂਦੇ ਆ। ਇਸ ਵਾਰੀ ਵੀ ਉਹ ਲੰਗਰ ਲੱਗੂਗਾ ਤੇ ਅਸੀਂ NRI ਭਰਾਵਾਂ ਨੂੰ, ਹੋਰ ਨਗਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਜਿਨ੍ਹਾਂ ਤੱਕ ਅਸੀਂ ਨਹੀਂ ਪਹੁੰਚ ਸਕੇ, ਉਹ ਵੀ ਆਪਦਾ ਹਿੱਸਾ ਜੇ ਲੰਗਰ ਵਿੱਚ ਪਾਉਣਾ ਚਾਹੁੰਦੇ ਆ ਤਾਂ ਪਾ ਸਕਦੇ ਆ। ਆਹ ਸਾਡੇ ਨਾਲ ਕਮੇਟੀ ਮੈਂਬਰ ਖੜ੍ਹੇ ਆ ਤੇ ਇਹਨਾਂ ਕੋਲੇ ਉਹ ਪਹੁੰਚਦਾ ਕਰ ਸਕਦੇ ਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਾਰੇ ਵੀਰ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਜੀ, ਮਾਘੀ ਮੌਕੇ ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ ਵਿਖੇ ਨਹਿਰ ਦੇ ਪੁਲ ਤੇ ਚਾਹ ਬ੍ਰੈਡ ਦਾ ਲੰਗਰ ਲੱਗਦਾ ਹੁੰਦਾ ਤੇ ਜਿਹੜਾ ਐਤਕੀਂ ਵੀ ਲੰਗਰ ਲੱਗੂਗਾ, ਇਹ ਲੰਗਰ NRI ਵੀਰਾਂ ਦੇ ਸਹਿਯੋਗ ਦੇ ਨਾਲ ਹੀ ਲੱਗਦਾ ਹਰ ਵਾਰ ਜੀ। ਤੇ ਸਮੂਹ ਨਗਰ ਨਿਵਾਸੀ ਗਹਿਲ ਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਜਿਹੜਾ ਕਿ ਲੰਗਰ ਲਾਇਆ ਜਾਂਦਾ ਹੈਗਾ। ਇਸ ਵਾਰ ਵੀ ਮਾਘੀ ਮੌਕੇ ਤੇ ਜੀ ਚਾਹ ਬ੍ਰੈਡ ਦਾ ਲੰਗਰ ਲੱਗੇਗਾ। ਸਾਰੇ ਹੀ ਵੀਰਾਂ ਨੂੰ, ਜਿੰਨੇ ਵੀ ਅੰਦਰਲੇ ਬਾਹਰਲੇ ਆ ਜੀ, ਸਾਰਿਆਂ ਨੂੰ ਬੇਨਤੀ ਆ, ਆਪਣਾ ਤਿਲ ਫੁੱਲ ਜੋ ਵੀ ਸ਼ਰਧਾ ਹੈਗੀ ਆ, ਥੋੜ੍ਹੇ ਚੋਂ ਥੋੜ੍ਹਾ, ਬਹੁਤੇ ਚੋਂ ਬਹੁਤਾ ਯੋਗਦਾਨ ਪਾਉਣ ਦੀ ਕਿਰਪਾ ਕਰਨੀ। ਸਾਰੇ ਵੀਰਾਂ ਦਾ ਧੰਨਵਾਦ ਹੋਵੇਗਾ, ਮਿਹਰਬਾਨੀ, ਸ਼ੁਕਰੀਆ ਜੀ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਤਾਂ ਕਿ ਤੁਹਾਡੇ ਇੱਕ ਸ਼ੇਅਰ ਦੇ ਨਾਲ ਹੀ ਆਪਾਂ ਨੂੰ ਇੱਕ ਦਾਨੀ ਸੱਜਣ ਵੀ ਮਿਲ ਗਿਆ, ਆਪਣੀ ਵੀਡੀਓ ਬਣਾਈ ਹੋਈ ਸਫਲ ਆ। ਓਕੇ ਜੀ, ਮਿਹਰਬਾਨੀ, ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।